ਸਾਡੀ ਪ੍ਰੈਸ ਦੀ ਟੀਮ ਹਲੇ ਨਰਾਇਣਗੜ੍ਹ ਕਸਬਾ ਛੇਹਰਟੇ ਪਹੁੰਚੀ ਆ, ਜਿੱਥੇ ਸਾਡੇ ਜਵਾਨ ਜੋ ਗੁਰਦੇਵ ਸਿੰਘ ਜੱਜੀ ਜੀ ਹੈ ਔਰ ਉਹਨਾਂ ਦਾ ਦਫ਼ਤਰ ਜਿਹਦੀ ਲਾਈਵ ਤਸਵੀਰਾਂ ਤੇ ਦਿਖਾ ਰਹੇ ਹਾਂ, ਆਓ ਅੰਦਰ ਲੈ ਕੇ ਚੱਲਦੇ ਹਾਂ। ਅਸੀਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਸਾਡੇ ਸਨਮੁਖ ਬੈਠੇ ਨੇ ਸਾਡੇ ਨੌਜਵਾਨ ਨੇਤਾ ਆਮ ਪਾਰਟੀ ਦੇ, ਔਰ ਦੇਖ ਰਹੇ ਹਾਂ ਆਪਾਂ ਉਹਨਾਂ ਦੀ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਕਸਬਾ ਛੇਹਰਟਾ ਨਾਰਾਇਣਗੜ੍ਹ ਤੋਂ। ਔਰ ਅਸੀਂ ਗੱਲ ਕਰਦੇ ਹਾਂ ਕਿ ਜੋ ਅੱਜ ਵੱਡਾ ਦਿਨ ਹੈ, ਸੋਬਤ ਆ ਔਰ ਨਵੇਂ ਸਾਲ ਦੀਆਂ ਜੋ ਕੀ ਸਮਾਜ ਨੂੰ ਸ਼ੁਭ ਕਾਮਨਾ ਦੇਣਾ ਚਾਹੁੰਦੇ ਨੇ, ਉਹ ਗੱਲ ਕਰਦੇ ਇਹਨਾਂ ਦੇ ਆਮ ਪਾਰਟੀ ਦੇ ਵਿੱਚ ਔਰ ਸਮਾਜ ਸੇਵਾ ਬੜੇ ਪਹਿਲ ਦੇ ਆਧਾਰ ਕਰਦੇ ਆ। ਕੋਈ ਵੀ ਆ ਜਾਂਦਾ ਨਾ, ਉਹਨਾਂ ਦਾ ਪਹਿਲ ਕਦਮੀ ਤੇ ਹੱਲ ਕਰਦੇ ਨੇ। ਔਰ ਗੱਲ ਕਰਦੇ ਆ ਕਿ ਅੱਜ ਸ਼ੁਭ ਦਿਹਾੜਾ ਔਰ ਨਵੇਂ ਸਾਲ ਦਾ ਕੀ ਇਹਦੇ ਸ਼ੁਭ ਕਾਮਨਾ ਦੇ ਰਹੇ ਸਮਾਜ ਦੇ ਬਾਰੇ ਕੀ ਕਹਿਣਾ। ਸਰ ਜੀ, ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਗੁਰਦੇਵ ਸਿੰਘ ਜੱਜੀ ਹੈ ਜੀ।
ਜੀ ਹਾਂਜੀ, ਤੇ ਤੁਸੀਂ ਇਹਦੇ ਜੋ ਪਾਰਟੀ ਕਿਹੜੀ ਵਰਕ ਕੰਮ ਕਰੇ, ਕਿਹੜੀ ਪਾਰਟੀ ਕਰੇ?
ਮੈਂ ਜੀ ਆਮ ਆਦਮੀ ਪਾਰਟੀ ਦੇ ਇਸ ਵੇਲੇ ਬਤੌਰ ਵਰਕਰ ਦੇ ਤੌਰ ਤੇ ਕੰਮ ਕਰ ਰਿਹਾ।
ਤੇ ਯੂਥ ਆਗੂ ਜੀ ਹੈ ਇਹ?
ਬਿਲਕੁਲ ਬਿਲਕੁਲ।
ਤੇ ਆਪਾਂ ਜਿਹੜੀ ਸਮੱਸਿਆ ਕੋਈ ਵੀ ਆ, ਉਹ ਪਹਿਲ ਤੇ ਹੱਲ ਕਰ ਰਹੇ ਹਰ ਕੋਈ ਦੀ?
ਹਾਂ ਜੀ, ਮੈਂ ਮੇਰੇ ਕੋਲ ਅੱਜ ਤੱਕ ਸ਼ੁਰੂ ਤੋਂ ਹੀ ਜਿੰਨੀ ਦੇਰ ਦਾ ਮੈਂ ਇਸ ਲਾਈਨ ਨਾਲ ਜੁੜਿਆ ਹਾਂ, ਜਦੋਂ ਵੀ ਮੇਰੇ ਇਲਾਕੇ ਦੀ ਜਾਂ ਮੇਰੇ ਵਾਰਡ ਦੀ ਕੋਈ ਮੁਸ਼ਕਲ ਆਉਂਦੀ ਆ, ਜੇ ਤੇ ਮੇਰੇ ਤੱਕ ਸੀਮਿਤ ਹੋਵੇ ਤੇ ਮੈਂ ਆਪਣਾ ਪੂਰੀ ਜ਼ੋਰ ਲਾ ਕੇ ਉਹਨੂੰ ਹੱਲ ਕਰਦਾ। ਜੇ ਕੋਈ ਮੇਰੇ ਹੱਥ ਤੋਂ ਬਾਹਰ ਹੋਵੇ, ਫਿਰ ਐਮਐਲਏ ਸਾਹਿਬ ਸਾਡੇ ਨਾਲ ਹੀ ਨੇ ਜੀ, ਫਿਰ ਸਰਦਾਰ ਜਸਵੀਰ ਸਿੰਘ ਸੰਧੂ ਜੀ ਕੋਲ ਜਾਈਦਾ, ਉਹਨਾਂ ਨੂੰ ਦੱਸੀ ਦੀ ਪ੍ਰੋਬਲਮ ਤੇ ਉਹ ਮੌਕੇ 'ਤੇ ਹੱਲ ਕਰ ਦਿੰਦੇ।
ਜੱਜੀ ਸਾਹਿਬ, ਇੱਕ ਅੱਜ ਦਾ 25 ਜਿਹੜੀ ਆ ਵੱਡਾ ਦਿਨ ਆ, ਤੇ ਇਹਦੇ ਬਾਰੇ ਤੁਸੀਂ ਕੀ ਮੈਸੇਜ ਦੇਣਾ ਆਪਾਂ ਨੂੰ?
ਬਿਲਕੁਲ ਜੀ। ਮੈਂ ਜੀ ਇਸ ਦਿਨ ਦੇ ਬਾਰੇ ਮੈਸੇਜ ਕੀ ਦੇਣਾ, ਮੈਂ ਤਾਂ ਕਹਿੰਦਾ ਵੀ ਅੱਜ ਦਾ ਦਿਨ ਐਡਾ ਵੱਡਾ ਦਿਨ ਹੈ ਕਿ ਪੂਰੇ ਇੱਕ ਇਹੋ ਇੱਕ ਤਿਉਹਾਰ ਆ ਜਿਹੜਾ ਆਲ ਓਵਰ ਵਰਲਡ ਦੇ ਵਿੱਚ ਮਨਾਇਆ ਜਾਂਦਾ ਤੇ ਵਰਲਡ ਦਾ ਲੈਵਲ ਦਾ ਇੱਕ ਤਿਉਹਾਰ ਹੈ। ਉਹਦੇ ਵਿੱਚ ਸਾਰਿਆਂ ਨੂੰ ਸ਼ੁਭਕਾਮਨਾਵਾਂ। ਅੱਜ ਦੇ ਦਿਨ ਬਸ ਇਹੀ ਆ ਵੀ ਲੋਕੀ ਚੰਗੀ ਸੋਚ ਰੱਖਣ, ਅਗਾਂਹ ਵਧਣ ਵਾਲੀ ਸੋਚ ਤੇ ਰੱਬ ਉਹਨਾਂ 'ਤੇ ਮਿਹਰ ਕਰੇ ਤੇ ਲੋਕਾਂ ਦੀ ਆਪਸੀ ਸਾਂਝ ਜਿਹੜੀ ਬਣਾ ਕੇ ਰੱਖੇ। ਬਾਕੀ ਵੀ ਮੇਰੇ ਸਿਰ ਜਿੰਨੇ ਵੀ ਭਾਈਚਾਰੇ ਨੇ ਸਾਰੇ ਰਲ ਕੇ ਚੱਲਣ। ਤੇ ਅੱਜ ਦਾ ਦਿਨ ਤੇ ਇੱਕ ਬਹੁਤ ਵੱਡਾ ਦਿਨ ਹੈ। ਮੈਂ ਕਹਿੰਦਾ ਵੀ ਲੋਕਾਂ ਨੂੰ ਇਸ ਦਿਨ ਨੂੰ ਸਾਂਝੇ ਤੌਰ 'ਤੇ ਮਨਾਉਣਾ ਚਾਹੀਦਾ ਹੈ, ਨਾ ਕਿ ਕੋਈ ਭੇਦਭਾਵ ਰੱਖਣਾ ਚਾਹੀਦਾ। ਜਿੱਥੇ ਜਿੱਥੇ ਵੀ ਆਪਣੀ ਇੱਕ ਮਤਲਬ ਪ੍ਰਾਰਥਨਾ ਕਰਨ ਦੀ ਕੋਈ ਥਾਂ ਲੱਭਦੇ, ਉਹਨੂੰ ਹਰ ਥਾਂ 'ਤੇ ਜਾ ਕੇ ਆਉਣ ਵਾਲੇ ਸਮੇਂ ਵਾਸਤੇ ਸੁੱਖ ਮੰਗਣਾ ਚਾਹੀਦਾ।
ਸਰ ਜੀ, ਇੱਕ ਉਹ ਜੱਜੀ ਸਾਹਿਬ, ਜਿਹੜਾ ਨਵਾਂ ਸਾਲ ਆ ਰਿਹਾ, ਇਹਦੇ ਜਿਹੜਾ ਜੋ ਆਪਾਂ ਮੈਸੇਜ ਦੇਣਾ ਨਵੇਂ ਸਾਲ ਦਾ ਕਿ ਆਪਾਂ ਜਿਹੜੀ ਹੈ ਸਮਾਜ ਨੂੰ ਜਿਹੜਾ ਨਵਾਂ ਸਾਲ ਖੁਸ਼ੀਆਂ ਲੈ ਕੇ ਆਵੇ, ਇਹਦੇ ਬਾਰੇ ਕੀ ਕਹਿਣਾ?
ਬਿਲਕੁਲ ਜੀ, ਇਹ ਤੇ ਸਾਰਿਆਂ ਵਾਸਤੇ ਹੀ ਇਹ, ਹਰ ਬੰਦਾ ਇਹ ਸੋਚਦਾ ਕਿ ਜਦੋਂ ਵੀ ਕੋਈ ਨਵਾਂ ਸਾਲ ਚੜ੍ਹਦਾ ਵਾ ਤਾਂ ਉਹਦੇ ਵਾਸਤੇ ਇੱਕ ਜ਼ਿੰਦਗੀ ਦਾ ਇੱਕ ਨਵਾਂ ਸਾਲ ਉਹਦੀ ਜ਼ਿੰਦਗੀ 'ਚ ਇੱਕ ਐਡ ਹੁੰਦਾ ਵਾ, ਤਾਂ ਉਹ ਹਰ ਕੋਈ ਇਹ ਸੋਚਦਾ ਵੀ ਆਪਣੇ ਵਾਸਤੇ, ਆਪਣੇ ਪਰਿਵਾਰ ਵਾਸਤੇ, ਆਪਣੇ ਬੱਚਿਆਂ ਵਾਸਤੇ ਜਾਂ ਆਪਣੇ ਲੋਕਾਂ ਵਾਸਤੇ ਜਿਹੜੇ ਉਹਨਾਂ ਨਾਲ ਪਿਆਰ ਕਰਦੇ ਆ, ਸਾਰਿਆਂ ਵਾਸਤੇ ਸੁੱਖ ਮੰਗਦੇ ਆ ਜੀ। ਇਸੇ ਤਰ੍ਹਾਂ ਹੀ ਮੈਂ ਕਹਿੰਦਾ ਆਉਣ ਵਾਲਾ ਸਾਲ ਵੀ 2026 ਜੋ ਚੜ੍ਹਨ ਵਾਲਾ ਵਾ, ਉਹ ਵੀ ਲੋਕਾਂ ਵਾਸਤੇ ਬਹੁਤ ਵਧੀਆ ਹੀ ਖੁਸ਼ਹਾਲੀ ਵਾਲਾ ਚੜ੍ਹੇ। ਤੇ ਜਿਹੜੇ ਇਸ ਵਾਰੀ 2025 ਦੇ ਵਿੱਚ ਮੈਂ ਸੋਚਦਾ ਵੀ ਇਸ ਵਾਰ ਲੋਕਾਂ ਨੇ ਬਹੁਤ ਪਕਸ਼ ਵੀ ਹੰਢਾਇਆ ਵਾ, ਬਹੁਤ ਮਾੜਾ ਸਮਾਂ ਵੀ, ਜਿਸ ਤਰ੍ਹਾਂ ਬਰਸਾਤ ਵੀ ਕਾਫੀ ਲੰਮੇ ਸਮੇਂ ਤੱਕ ਰਹੀ ਤੇ ਹੜ੍ਹਾਂ ਦੇ ਨਾਲ ਵੀ ਲੋਕਾਂ ਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਪਰ ਮੈਂ ਪਰਮਾਤਮਾ ਅੱਗੇ ਬੇਨਤੀ ਕਰਦਾ ਕਿ ਆਉਣ ਵਾਲਾ ਸਾਲ ਇੰਨਾ ਵਧੀਆ ਖੁਸ਼ੀਆਂ ਭਰਿਆ ਜਾਵੇ ਕਿ ਹਰ ਇਲਾਕੇ ਦਾ, ਵਾਰਡ ਦਾ ਹਰ ਸ਼ਖਸ ਵੀ ਮੂੰਹ ਤੇ ਇੱਕ ਖੁਸ਼ੀ ਲੈ ਕੇ ਆਵੇ ਤੇ ਸਾਰਿਆਂ ਨੂੰ ਤਰੱਕੀ ਬਖਸ਼ੇ।
ਤੇ ਇੱਕ ਜਿਹੜਾ ਕੁਝ ਨੌਜਵਾਨ ਆ, ਕੋਈ ਭੜਕ ਗਿਆ, ਇਹਦੇ ਬਾਰੇ ਕੀ ਕਹਿਣਾ ਜਿਹੜਾ ਕੁਝ?
ਨੌਜਵਾਨ ਜੀ ਅੱਜ ਦਾ ਨਹੀਂ ਭੜਕਿਆ, ਨੌਜਵਾਨ ਕਾਫੀ ਸਮੇਂ ਤੋਂ ਹੀ, ਮਤਲਬ ਪਿਛਲੇ, ਜੇਕਰ ਮੈਂ ਅੱਜ ਦਾ ਦਿਨ ਇਦਾਂ ਦਾ ਵਾ, ਵੀ ਤੁਸੀਂ ਤੁਹਾਡਾ ਸਵਾਲ ਇਦਾਂ ਦਾ ਕਿ ਮੈਂ ਜਵਾਬ ਦੇਣਾ ਵਾ, ਪਰ ਅੱਜ ਦਾ ਦਿਨ ਇਦਾਂ ਦਾ ਵੀ ਇਹੋ ਜਿਹਾ ਸਵਾਲ ਦਾ ਜਵਾਬ ਰਾਜਨੀਤੀ ਪੋਲੀਟਿਕਸ ਜਿਹੜਾ ਕਰਨਾ ਨਹੀਂ ਚਾਹੀਦਾ, ਪਰ ਜੇ ਕੀਤਾ ਵਾ ਤੇ ਇਹਦੇ ਵਾਸਤੇ ਵੀ ਜਿਹੜਾ ਨੌਜਵਾਨ ਹੈ ਕਾਫੀ ਸਮੇਂ ਤੋਂ ਹੀ ਭੜਕ ਗਿਆ ਸੀ। ਪਿਛਲੀਆਂ ਵੀ ਸਰਕਾਰਾਂ ਜਿਹੜੀਆਂ ਪਹਿਲਾਂ ਰਹਿ ਕੇ ਗਈਆਂ ਵਾ, ਚਲੋ ਮੈਂ ਕਿਸੇ ਵੀ ਸਰਕਾਰ ਦਾ ਇੱਕ ਦਾ ਨਾਂ ਨਹੀਂ ਲੈਂਦਾ ਕਿਉਂਕਿ ਟਾਈਮ ਬੜਾ ਹੋ ਗਿਆ, ਪਰ ਇਹ ਮੈਂ ਇਹ ਸਮਝਦਾ ਆਪਣੀ ਸਰਕਾਰ ਵੱਲੋਂ ਵੀ ਹੁਣ ਦੇ ਸਮੇਂ 'ਚ ਦੇਖਿਆ ਜਾਵੇ ਕਿ ਸਾਡੇ ਜ਼ਿਆਦਾ ਮੈਂ ਸ਼ਹਿਰ 'ਚ ਨਹੀਂ, ਆਪਣੇ ਹਲਕੇ ਦੀ ਗੱਲ ਕਰਦਾ ਵਾਂ ਕਿ ਇੱਥੇ ਪਿਛਲੇ ਸਮੇਂ ਦਰਮਿਆਨ ਜੋ ਨੌਜਵਾਨਾਂ ਦੀ ਦੁਰਦਸ਼ਾ ਸੀ ਜਾਂ ਉਹਨਾਂ ਨੂੰ ਜਿਹੜਾ ਨਸ਼ਾ ਮੁਹੱਈਆ ਹੁੰਦਾ ਸੀ, ਉਹਦੇ ਵਿੱਚ ਬਹੁਤ ਕਟੌਤੀ ਹੋਈ ਹੈ। ਤੇ ਸਾਡੇ ਇੱਥੋਂ ਦੀ ਪੁਲਿਸ ਨੇ, SHO ਨੇ, ਜਿੰਨੀ ਵੀ ਇੱਥੇ ਰਹਿ ਕੇ ਚੁੱਕੇ ਨੇ ਆਪਣੇ ਬਤੌਰ SHO, ਸਭ ਤੋਂ ਵੱਡੀ ਰਿਕਵਰੀ ਛੇਹਰਟੇ ਥਾਣੇ ਦੀ ਹੈ। ਤੇ ਸਭ ਤੋਂ ਵੱਧ FIR ਦਰਜ ਜਿਹੜੀ ਨਸ਼ੇ ਦੇ ਮੁੱਦੇ ਤੇ ਆ, ਜਿਹੜੀ ਆ ਨਸ਼ਾ, ਸਰਕਾਰ ਸਾਡੀ ਨੇ ਵੀ ਇੱਕ ਮੁਹਿੰਮ ਚਲਾਈ ਸੀ ਨਸ਼ਾ ਤਿਆਗੋ ਵਾਲੀ, ਤੇ ਇਹਦਾ ਮਤਲਬ ਵੀ ਸਭ ਤੋਂ ਵੱਧ ਮੈਂ ਕਹਿੰਦਾ ਵੈਸਟ ਹਲਕੇ ਦੇ ਵਿੱਚ ਲੋਕਾਂ ਦਾ ਜਿਹੜਾ ਇਹਦੇ ਵਿੱਚ ਲੋਕਾਂ ਦਾ ਯੋਗਦਾਨ ਪਾਇਆ ਤੇ ਲੋਕਾਂ ਨੇ ਖੁਦ ਦੱਸਿਆ ਵੀ ਇੱਥੇ ਨਸ਼ਾ ਵਿਕ ਰਿਹਾ। ਤੇ ਮੇਰੇ ਹਿਸਾਬ ਨਾਲ ਛੇਹਰਟੇ ਤੋਂ ਵੱਧ ਕਿਸੇ ਵੀ ਥਾਣੇ ਦੀ ਰਿਕਵਰੀ ਨਹੀਂ ਹੋਈ।
Thanks.
ਧੰਨਵਾਦ।
ਨੌਜਵਾਨ ਆਗੂ ਜਿਹੜੇ ਸਮਾਜ ਦੇ ਔਰ ਆਮ ਪਾਰਟੀ ਦੇ ਗੁਰਦੇਵ ਜੱਜੀ ਜੀ ਔਰ ਉਹਨਾਂ ਦੇ ਨਾਲ ਬੈਠੇ ਸੀਗੇ ਆਗੂ, ਉਹ ਗੱਲ ਕੀਤੀ ਕਿ ਜਿਹੜਾ 25 ਆ, ਅੱਜ ਆ ਰਿਹਾ ਨਵਾਂ ਦਿਨ, ਜਿਹਨੂੰ ਵੱਡਾ ਦਿਨ ਕਿਹਾ ਜਾਂਦਾ, ਉਹਨਾਂ ਮੈਸੇਜ ਦਿੱਤਾ ਵੀ ਪਿਆਰ ਨਾਲ ਰਹੀਏ ਤੇ ਸਾਨੂੰ ਕਿਸੇ ਵੀ ਖਿਲਾਫ ਕੋਈ ਵੀ ਉਹੋ ਜਿਹੇ ਲਫ਼ਜ਼ ਨਹੀਂ ਬੋਲਣਾ ਚਾਹੀਦਾ ਜਿਹਦੇ ਨਾਲ ਕਿਸੇ ਨੂੰ ਮਨ ਨੂੰ ਠੇਸ ਪਹੁੰਚੇ। ਦੂਸਰਾ, ਨਵਾਂ ਸਾਲ ਜਿਹੜਾ ਖੁਸ਼ੀਆਂ ਲੈ ਕੇ ਆ ਰਿਹਾ, ਇਹ ਸਾਰੇ ਸਮਾਜ ਨੂੰ, ਸੰਸਾਰ ਨੂੰ ਇਹ ਕਹਿ ਰਹੇ, ਮੈਸੇਜ ਦੇ ਰਹੇ ਆ ਵੀ ਖੁਸ਼ੀਆਂ ਭਰਿਆ ਸਾਲ ਲੈ ਕੇ ਆ, ਜਿਹੜਾ ਲੈ ਕੇ ਆਵੇ ਤੇ ਸਾਰੇ ਖੁਸ਼ੀਆਂ ਦਾ ਆਨੰਦ ਮਾਣਨ। ਔਰ ਜੋ 25 ਬੀਤ ਗਿਆ ਆ, ਉਹ ਚੰਗਾ ਮਾੜਾ ਬੀਤ ਗਿਆ, ਬਹੁਤ ਚੰਗਾ ਬੀਤਿਆ। ਉਹਦੇ ਵਿੱਚ ਕਈ ਤਰ੍ਹਾਂ ਦੀਆਂ ਸਾਨੂੰ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀ, ਹੜ੍ਹ ਦਾ, ਦੂਜਾ ਤੀਜਾ, ਤੇ ਉਹ ਵੀ ਜਿਹੜੇ ਪਰਮਾਤਮਾ, ਵਾਹਿਗੁਰੂ, ਅੱਲਾ, ਖੁਦਾ, ਪਰਮਾਤਮਾ ਕਿਰਪਾ ਕਰਕੇ ਜਿਹੜਾ 26 ਦਾ ਜਿਹੜਾ ਨਵਾਂ ਸਾਲ ਆ ਰਿਹਾ, ਸਾਰੀ ਖੁਸ਼ੀਆਂ ਲੈ ਕੇ ਆਵੇ। ਸਭ ਤੋਂ ਵੱਡਾ ਇਹਨਾਂ ਦਾ ਮੈਸੇਜ ਆ। ਔਰ ਇਹਨਾਂ ਨੇ ਇਹ ਵੀ ਕਿਹਾ ਵੀ ਨੌਜਵਾਨ ਆਗੂ ਵੀ ਕੋਈ ਤਰ੍ਹਾਂ ਦੀ ਸਮੱਸਿਆ ਕੋਈ ਵੀ ਪਬਲਿਕ ਨੂੰ ਆਉਂਦੀ ਹੈ, ਉਹ ਪਹਿਲ ਦੇ ਆਧਾਰ ਤੇ ਹੱਲ ਕਰਦੇ ਨੇ ਸਾਡੇ ਯੂਥ ਆਗੂ ਜੋ ਗੁਰਦੇਵ ਸਿੰਘ ਜੱਜੀ ਸਾਹਿਬ, ਜਿਨ੍ਹਾਂ ਦਾ ਨਰਾਇਣਗੜ੍ਹ ਦਫ਼ਤਰ ਨੇ ਆਮ ਪਾਰਟੀ ਦਾ, ਔਰ ਹਰ ਸਮੱਸਿਆ। ਔਰ ਇਸ ਤੋਂ ਬਾਅਦ ਉਹਨਾਂ ਇਹ ਵੀ ਗੱਲ ਕੀਤੀ, ਕੁਝ ਕਾਰਨਾਂ ਕਰਕੇ ਕੁਝ ਪਰਿਵਾਰਾਂ ਦੇ ਜਿਹੜੇ ਨੌਜਵਾਨ ਵੀ ਕੁਝ ਗਲਤ ਰਸਤੇ ਪੈ ਗਏ ਸੀ, ਉਹਨੂੰ ਰਿਕਵਰੀ ਕੀਤਾ ਗਿਆ, ਜਿਹੜੇ ਐਸਐਚਓ ਸਾਹਿਬ ਜਿਹੜੇ ਛਾੜੇ ਦੇ ਆ, ਔਰ ਉਹ ਵੀ ਇਹਨਾਂ ਦਾ ਧੰਨਵਾਦ ਕੀਤਾ ਵੀ ਇਹ ਚੀਜ਼ਾਂ ਜਿਹੜੀ ਸਾਡੀ ਆਮ ਪਾਰਟੀ ਵੱਲੋਂ ਇਹ ਚੀਜ਼ ਤੋਂ ਵਿਸ਼ੇਸ਼ ਤੌਰ ਤੇ ਨੱਥ ਪਾਈ ਜਾਏ, ਪਾਈ ਜਾ ਰਹੀ ਸੀ ਤੇ ਪਾਈ ਗਈ ਹੈ, ਜਿਹਦੀ ਵਿਸ਼ੇਸ਼ ਰਿਪੋਰਟ ਦਲਬੀਰ ਸਿੰਘ।